ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ। ਅੱਜ ਦੀ ਵੀਡੀਓ ਮੇਰੇ ਆਪਣੇ ਪਿੰਡ ਜੀਤਾ ਸਿੰਘ ਵਾਲਾ ਉਰਫ ਚੌਧਰੀ ਵਾਲਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਦੀ ਆ। ਬਾਈ ਦਾ ਇੱਕ ਐਨੀਮਲ ਸੇਲ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਆਂ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਜੱਗਾ ਜੀ, ਪਿੰਡ ਜੀਤਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ।
ਤੇ ਆਪਾਂ ਪਹਿਲਾਂ ਹੀ ਵੀਡੀਓ ਪਾਈ ਸੀ, ਪਸ਼ੂ ਸੇਲ ਹੋ ਗਏ ਸੀ?
ਹਾਂਜੀ ਹਾਂਜੀ।
ਠੀਕ ਆ ਜੀ, ਅੱਜ ਇੱਕ ਨਗ ਸੇਲ ਆ, ਇਹਦੀ ਕੀ ਡਿਟੇਲ ਆ ਜੀ?
ਇਹ ਦੂਜੇ ਸੂਏ ਸੂਣੀ ਹੈ ਜੀ, ਛੇ ਮਹੀਨਿਆਂ ਦੀ ਗੱਭ ਆ, ਇੱਕ ਪਾਸਾ ਤੇ ਦੁੱਧ ਨਹੀਂ ਦਿੰਦੀ।
ਠੀਕ ਆ ਜੀ। ਤੇ ਦੁੱਧੋਂ ਡਰਾਈ ਆ ਜੀ, ਥਣ ਪਾਸ ਕਰਾ ਦੂਗੀ?
ਹਾਂਜੀ ਹਾਂਜੀ। ਹਾਂ, ਥਾਣ ਕਰਾ ਦੂਗੀ।
ਠੀਕ ਹੈ ਜੀ। ਤੇ
ਐਂ ਤਾਂ ਡੇਢ ਕੁ ਕਿੱਲੋ ਦੇ ਵੀ ਦਿੰਦੀ ਇੱਕ ਟਾਈਮ, ਪਰ ਚੋਈ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਤੇ ਪਿਛਲੇ ਸੂਏ ਦੁੱਧ ਦਾ ਕੀ ਰਿਕਾਰਡ ਹੈ ਜੀ?
ਪਿਛਲੇ ਸੂਏ ਵੀ ਮਾਲਕਾਂ ਨੇ ਦਸ ਕੁ ਕਿੱਲੋ ਦੁੱਧ ਦੱਸਿਆ ਜੀ।
ਠੀਕ ਹੈ ਜੀ, ਮਾਲਕਾਂ ਦੇ ਦੱਸਣ ਅਨੁਸਾਰ ਦਸ ਕਿਲੋ ਦੁੱਧ ਆ। ਤੋਰ ਕੇ ਦਿਖਾ ਦਿਓ ਜੀ। ਛੇ ਮਹੀਨਿਆਂ ਦੀ ਗੱਭਣ ਆ ਬਾਈ ਕਹਿੰਦਾ, ਤੇ ਦੁੱਧੋਂ ਡਰਾਈ ਆ, ਪਰ ਥਣ ਪਾਸ ਕਰਾ ਦੂਗੀ ਜੀ। ਹੈਵੀ weight ਦੀ ਝੋਟੀ ਦੇਖ ਸਕਦੇ ਹੋ ਤੁਸੀਂ, ਸੋਹਣਾ ਮੂੰਹ ਮੱਥਾ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਕੈਮਰੇ ਤੋਂ ਡਰ ਜਾਂਦਾ ਜੀ ਥੋੜਾ ਜਿਹਾ ਪਸ਼ੂ, ਕੈਮਰੇ ਤੋਂ ਡਰ ਜਾਂਦਾ ਥੋੜਾ ਜਿਹਾ ਪਸ਼ੂ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਸੋਹਣਾ ਮੁੱਠੀ ਵਾਲਾ ਥਣ, ਚਾਰੇ ਥਣ ਗੈਪ 'ਚ ਇੱਕੋ ਜਿਹੇ ਸਾਈਜ਼ ਦੇ, ਸੋਹਣਾ ਮੂੰਹ ਮੱਥਾ। ਕੀ ਮੁੱਲ ਆ ਜੀ ਇਹਦਾ?
ਮੁੱਲ ਜੀ ਚਾਲੀ ਹਜ਼ਾਰ ਦੇ ਦੇ ਦਾਂਗੇ।
ਮਾਣ ਤਾਣ ਹੋ ਜੂਗਾ ਜੀ?
ਹਾਂ, ਥੋੜਾ ਕੰਮ ਮਾਨਤਾਨ ਕਰ।
ਤੇ ਚਾਲੀ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦੇ ਆ। ਬਾਕੀ ਜਿਹੜਾ ਵੀ ਵੀਰ ਆਊਗਾ ਮਾਣ ਤਾਣ ਜ਼ਰੂਰ ਕੀਤਾ ਜਾਊਗਾ। ਜਿਹੜੇ ਵੀਰ ਨੂੰ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਏ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।